ਗਿਆਨੀ ਨੇ ਉਦੋਂ ਪੰਜਾਹ ਹਜ਼ਾਰ ਕਿਹਾ, ਕਹਿੰਦਾ ਮੈਨੂੰ ਦੇ ਜਾਓ ਪੰਜਾਹ ਹਜ਼ਾਰ।
ਉਹਨੂੰ ਕਹ ਲੈ ਲਾ ਹਨਾ ਵੀ ਆਹੋ ਫਿਰ ਸਹੀ ਆ, ਆਪਾਂ ਨੂੰ ਕੀ ਹੈ, ਦੇ ਦਿੰਦੇ ਆ।
ਗਿਫਟ ਕੀ ਕੀ ਮਿਲਿਆ?
ਉਹਦੇ ਕਹਿੰਦੇ ਇੰਨੇ ਕੁ ਮਿਲਿਆ।
ਆ ਕੀ ਆ ਤਾਂ ਖੋਲ, ਦੇਖ ਤਾਂ ਲਈਏ।
ਉਹਦਾ ਫਿਰ
ਤਿੰਨ ਚੀਜ਼ਾਂ ਲਿਆਂਦੀਆਂ ਨਾ, ਤਿੰਨ ਗਿਫਟ ਦਿੱਤੇ।
ਕੱਪ ਆ।
ਨਿਕਲਿਆ।
ਕੱਪ ਨਿਕਲਿਆ ਗਿਫਟ। ਇਹ ਰਾਣੀ, ਇੱਕ ਕੱਪ ਨਿਕਲਿਆ ਗਿਫਟ।
ਮੈਨੂੰ ਆ ਲੈ ਕੇ ਜਾ।
ਹੈ ਆ ਦੋ।
ਅਲੇ ਆ ਵੀ ਦੇ ਲਾ।
ਆ ਵੀ ਦੇਖ ਲਈ ਮੈਂ ਲਿਆ, ਮੈਂ ਵੀ ਦੇਖਾਂ ਪਹਿਲਾਂ ਆਪਾਂ।
ਉਹ ਉੱਥੇ ਉੱਥੇ ਦੇਖ ਲਓ ਅੰਦਰ ਭਾਜੀ, ਦੇਖ ਕੇ ਟੁੱਟ ਨਾ ਜਾਣ, ਕੱਚ ਕੁੱਚ ਦਾ ਹੀ ਆ ਵੀ ਮੈਨੂੰ ਲੱਗਦਾ।
ਇਹ ਵੀ ਕਾਪੀ ਆ।
ਹਾਂ, ਇਹ ਛੋਟੇ ਛੋਟੇ ਕੱਪ।
ਮੈਨੂੰ ਪਹਿਲਾਂ ਵੀ ਮਿਲਿਆ ਸੀ।
ਆਹੋ,
ਆਹ ਦੇਖ ਲੈ ਕੀ ਆ, ਲੈ ਅੰਦਰ ਕੱਪ ਆ ਲੈ।
ਤਿੰਨ ਚੀਜ਼ਾਂ ਨਾਲ ਤਿੰਨ ਗਿਫਟ।
ਆਰੇ ਆਹੀ ਆ।
ਆ ਵੀ ਕਾਪੀ ਆ, ਉਹੀ ਚੀਜ਼।
ਜੀ ਗਾਇਸ, ਬਰਗਰ ਖਾ ਰਹੇ ਆ ਗਿੱਲ ਸਾਹਿਬ, ਬਰਗਰ ਪਾਰਟੀ ਹੋ ਰਹੀ ਆ। So hello guys, welcome back to my YouTube channel. I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਆ। ਤੇ ਗਾਇਜ਼, ਮਿਲੇ ਆ ਸਾਨੂੰ ਦੀਵਾਲੀ ਦੇ ਗਿਫਟ ਬਹੁਤ ਸਾਰੇ, ਤੇ ਐਂਜਲ ਲੱਗੀ ਉਹਨਾਂ ਦੀ unboxing ਕਰਨ। ਚਲੋ ਐਂਜਲ, ਦਿਖਾਓ ਉਹਦੇ ਵਿੱਚ ਕੀ ਆ। ਉਹਦੇ ਵਿੱਚ ਚਾਰ ਕੱਪ ਆ ਨਾ, ਚਾਰ ਕੱਪ ਆ, ਦੋ ਪਲੇਟਾਂ ਆ। ਤੇ ਇਹਦੇ ਵਿੱਚ ਵੀ ਯਾਰ ਸੇਮ ਨਹੀਂ ਹੋ ਗਿਆ, ਹਮ, ਪਰ ਇਹਦੀਆਂ ਥੋੜੀਆਂ ਪਲੇਟਾਂ ਦੂਜੀਆਂ ਨਾ। ਸਾਰਾ ਕੱਢ ਬਾਹਰ।
ਨਹੀਂ ਨਿਕਲ ਰਿਹਾ।
ਅਰੇ ਉਹ ਸਹੀ ਕਰ।
ਓ ਯਾਰ,
ਕੱਪ ਵੀ ਇਹਦੇ ਵਿੱਚ ਵੀ।
ਉਹਦੇ ਵਿੱਚ ਵੀ ਆ, ਉਹਦੇ ਵਿੱਚ ਚਾਰ ਆ।
ਹਾਂ, ਉਹਦੇ ਵਿੱਚ ਚਾਰ ਆ, ਇਹਦੇ ਵਿੱਚ ਦੋ।
ਇਹਦਾ ਇੱਕ ਡੰਡਾ ਟੁੱਟ- ਡੰਡੀ ਟੁੱਟੀ ਹੋਈ ਆ।
ਉਹ ਭਾਰ ਨਾਲ ਟੁੱਟ ਗਈ ਹੋਣੀ ਆ ਮੈਨੂੰ ਲੱਗਦਾ। ਚਲ, ਉਹ ਸਿੱਟਦੀ ਕੱਪ ਜਿਹੜਾ ਹੁਣ ਟੁੱਟਾ ਆ। ਇਹਦੇ ਵਿੱਚ ਕੀ ਆ? ਇਹ 'ਚ ਵੀ ਕੱਪ, ਬਾਕੀ ਵੀ ਖੋਲ ਲੈ। ਇਹ ਮੈਂ ਗੈਸ ਤੇ ਸਬਜ਼ੀ ਚੜਾਈ ਦੇਖਿਆ ਆਇਓ।
ਇਹਦੇ ਵਿੱਚ ਤਾਂ ਮਿਠਾਈ ਆ।
ਬਿਸਕੁਟ ਮਿਲੇ ਆ ਐਂਜਲ ਨੂੰ। ਐਂਜਲ ਗਈ ਸੀਗੀ ਆਪਣੇ ਪਾਪਾ ਦੇ ਨਾਲ ਤੇ
ਆਂਟੀ, ਆ ਉੱਡ ਗਿਆ ਲਿਫਾਫਾ, ਦੇਖਿਓ, ਲਿਫਾਫਾ ਉੱਡ ਗਿਆ। ਸ਼ਾਇਦ ਲੈਮਨ ਪਾ।
ਇਹਦੇ ਵਿੱਚ ਕੀ ਆ? ਵਾਓ, ਵਾਓ, ਦਿਖਾਈ।
ਘੜੀ ਆ।
ਘੜੀ ਨਹੀਂ ਆ ਇਹ, ਅਲਾਰਮ ਆ।
ਘੜੀ ਆ। ਹਾਂ, ਅਲਾਰਮ।
ਦਿਖਾਈ ਯਾਰ ਇੱਧਰ। ਇਹ ਕਿੱਦਾਂ ਆ? ਲਾਈਟਾਂ ਜਗਦੀਆਂ ਹੋਣੀਆਂ ਇਹਦੇ ਵਿੱਚ ਜਦੋਂ ਇਹਨੂੰ ਔਨ ਕਰਦੇ ਹੋਣੇ ਆ।
I think. ਪਾਪਾ, ਇੱਧਰ ਆਇਓ।
Speaker ਅਮਨ।
Speaker ਨਹੀਂ ਹੈਗਾ ਇਹ।
Speaker ਹੀ ਆ ਐਂਜਲ, ਫੋਨ ਦੇ ਨਾਲ ਅਟੈਚ ਹੁੰਦਾ ਆ। ਦੇਖ ਇੱਧਰ ਉਹ ਉਹ ਲੱਗਦੀ, ਇਹ ਉਹ 'ਚ ਲੱਗਣਾ ਫੋਨ 'ਚ।
ਪਾਪਾ, ਦੇਖਿਓ ਕੀ ਨਿਕਲਿਆ।
ਇਹ speaker ਆ ਨਾ,
ਪਾਪਾ, ਨਾਮ ਆ ਨਾ।
ਅਲਾਰਮ ਨਹੀਂ ਆ, ਇਹ speaker ਆ, ਇਹ ਫੋਨ ਦੇ ਨਾਲ ਅਟੈਚ ਹੁੰਦਾ ਆ।
ਆ ਦੇਖੋ, ਆ ਕਲੋਕ ਆ, ਐਲਸੀਡੀ ਕਲੋਕ ਆ।
ਓ ਯਾਰ ਹਾਂ, ਉਹ ਦੇਖੋ ਟਾਈਮਰ ਉੱਤੇ ਟਾਈਮ ਸ਼ੋ ਹੋਇਆ ਕਰਨੂਗਾ ਨਾ।
ਐਲਸੀਡੀ ਐਲਸੀਡੀ ਕਲੋਕ।
ਚਾਹ ਸੈੱਲ ਪੈਣ ਵਾਲੇ ਆ।
ਚੱਲ ਹੁਣ ਉਹ ਵਾਲਾ ਖੋਲ, ਤੀਜੇ ਨੰਬਰ ਵਾਲਾ ਖੋਲ, ਆਹ ਵਾਲਾ ਸਭ ਤੋਂ ਵੱਡਾ। ਦੋ ਬਾਕਸ ਨਾ ਅਸੀਂ ਪਹਿਲਾਂ ਹੀ unboxing ਕਰ ਲਏ ਸੀਗੇ, ਉਹ ਦੋ ਤਿੰਨ ਦਿਨ ਪਹਿਲਾਂ ਮਿਲੇ ਸੀਗੇ, ਉਹ ਅਸੀਂ <laughs> ਦਿਖਾਏ ਨਹੀਂ ਹੈਗੇ ਵਲੌਗ ਦੇ ਵਿੱਚ। ਚਲ ਇਹ ਦਿਖਾ ਦੇ। ਜਲਦੀ ਜਲਦੀ ਖੋਲ ਐਂਜਲ, ਹੱਥ ਚਲਾ ਜਲਦੀ ਜਲਦੀ। ਐਂਜਲ ਦਾ ਪੂਰਾ ਜ਼ੋਰ ਲੱਗ ਗਿਆ। ਐਂਜਲ ਮੈਂ ਖੋਲਾਂ?
ਨਹੀਂ ਨਹੀਂ।
ਕਟਰ ਦਵਾਂ? ਤੋੜੀ ਨਾ ਦਈ, ਖਲਾਰੇ ਨਾ ਪਾ ਦੇ ਕਿਤੇ। ਵਾਓ, ਡਿਨਰ ਸੈੱਟ ਆ, ਪਤਾ ਲੱਗ ਗਿਆ, ਡਿਨਰ ਸੈੱਟ ਆ ਇਹਦੇ ਵਿੱਚ।
ਪਾਪਾ, ਇਹ ਨਹੀਂ ਖੁੱਲ ਰਿਹਾ ਸੀਗਾ, ਫਿਰ ਮੈਂ ਪਾ
ਹੂੰ, ਡਿਨਰ ਸੈੱਟ ਆ ਮਨ।
ਚਲੋ ਆਪਾਂ ਖਾ ਦਿੰਦੀ ਹਾਂ ਸਾਰੇ ਜਾਣੇ।
ਰੁਕ ਜਾ ਰੁਕ ਜਾ ਰੁਕ ਜਾ ਐਂਜਲ। ਹਾਂਜੀ ਗਾਇਜ਼, ਇਹਦੇ ਵਿੱਚੋਂ ਨਿਕਲਿਆ ਆ ਆਪਾਂ ਨੂੰ ਇੱਕ ਡਿਨਰ ਸੈੱਟ, ਬਾਰਾਂ ਪਲੇਟਾਂ, ਬਾਰਾਂ ਕੋਲੀਆਂ ਤੇ ਚਮਚੇ ਵਗੈਰਾ ਆ, ਡੋਂਗੇ ਵਗੈਰਾ ਆ। ਤੇ ਉਹ ਐਂਜਲ ਨੇ ਚਾਲੂ ਕਰ ਲਿਆ speaker. ਦਿਖਾਈ ਜਰਾ, Speaker ਆ, ਕਲੋਕ ਆ, ਕਲੋਕ ਆ, ਕਲੋਕ ਆ।
Speaker. ਕੁਲੋ।
ਆ ਦੇਖੋ,
ਓਏ ਉੱਤੇ ਆ ਦੇਖੋ।
ਚਾਰਜਿੰਗ ਵਾਲਾ ਆਇਆ ਇਹ। ਉਹ ਅਲਾਰਮ ਵੱਜਿਆ ਕਰਨਾ ਨਾ, ਜਿੱਦਾਂ ਬਾਰਾਂ ਵੱਜ ਗਏ ਨਾ, ਉਦੋਂ ਅਲਾਰਮ ਵੱਜਿਆ ਕਰੂਗਾ ਇਹਦਾ, L C D alarm clock. ਅੱਜ ਮੈਂ ਬਣਾਈ ਸੀਗੀ ਸ਼ਿਮਲਾ ਮਿਰਚ ਦੀ ਸਬਜ਼ੀ ਤੇ ਨਾਲ ਆ ਦਹੀਂ, ਤੇ ਹੁਣ ਖਾਵਾਂਗੇ ਰੋਟੀ। ਚੱਲ ਐਂਜਲ ਆ ਜਾ ਜਲਦੀ।
ਹਜੇ ਤਾਂ ਦੀਵੇ ਵੀ ਅਸੀਂ ਲਿਆਏ ਆ।
ਲਓ ਵੀ ਆ ਗਏ ਪਟਾਕੇ।
ਬੰਬ ਵੀ ਦਿਖਾ ਦੇ ਆਪਣੇ, ਬੰਬ ਕਿੰਨੇ ਲਿਆਂਦੇ ਆ।
ਉਹ ਤਾਂ ਹਜੇ ਮੇਰੇ ਬ੍ਰਦਰ ਦੇ ਸੀਗੇ, ਆ ਸਾਰੇ ਮੇਰੇ ਆ।
ਓਏ ਹੋਏ, ਸਾਰਾ ਖਿੱਲਰ ਗਿਆ। ਆ ਜੀ ਦਸ ਖਿੱਲਰ ਗਿਆ। ਆ ਹੈਗੇ ਅਨਾਰ। ਤਾਂ ਨੀਚੇ ਦਾ ਨਾ ਹੈਗੀ ਬੰਬਾ। ਆ ਦੇਖੋ ਮੋਮਬੱਤੀ ਕਿੱਦਾਂ ਦੀ ਅਲੱਗ ਹੀ ਟਾਈਪ।